ਤਸਵੀਰਾਂ ਤੁਹਾਨੂੰ ਜਲਾਲਾਬਾਦ ਹਲਕੇ ਤੋਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਪੁਲਿਸ ਦੀ ਗੱਡੀ ਦੇ ਵਿੱਚੋਂ ਭੱਜਣ ਲੱਗੇ ਨਸ਼ਾ ਤ.ਸ.ਕ.ਰ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਕਿ ਲੱਤ ਵਿੱਚ ਗੋਲੀ ਮਾਰ ਨਸ਼ਾ ਤ.ਸ.ਕ.ਰ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਦੱਸ ਦਈਏ ਕਿ ਅੱਜ ਤੜਕਸਾਰ ਹੀ ਪਿੰਡ ਟਿਵਾਣਾ ਕਲਾਂ ਵਿਖੇ ਇੱਕ 25 ਸਾਲਾ ਬੌਬੀ ਨਾਮ ਦੇ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਹੀ ਚਾਰ ਨਸ਼ਾ ਤਸਕਰਾਂ ਤੇ ਆਰੋਪ ਲਗਾਏ ਸਨ। ਪੁਲਿਸ ਦੇ ਵੱਲੋਂ ਪਹਿਲਾਂ ਮਾਮਲਾ ਦਰਜ ਕੀਤਾ ਗਿਆ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦਾ ਨਾਂ ਜਰਨੈਲ ਸਿੰਘ ਦੱਸਿਆ ਜਾ ਰਿਹਾ, ਦੱਸ ਦਈਏ ਕਿ ਜੋ ਪੇਸ਼ੇਵਰ ਅਪਰਾਧੀ ਹੈ, ਪਹਿਲਾਂ ਚਾਰ ਮੁਕੱਦਮੇ ਉਸ ਦੇ ਉੱਤੇ ਦਰਜ ਹਨ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਤਾਂ ਇਹ ਪੁਲਿਸ ਦੀ ਗੱਡੀ ਦੇ ਵਿੱਚੋਂ ਛਾਲ ਮਾਰ ਭੱਜਣ ਲੱਗਾ। ਦੱਸ ਦਈਏ ਕਿ ਚਾਰੇ ਪਾਸੇ ਝੋਨਾ ਲੱਗਿਆ ਸੀ। ਪੁਲਿਸ ਦੇ ਵੱਲੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਹਵਾਈ ਫਾਇਰ ਵੀ ਕੀਤਾ ਗਿਆ, ਲੇਕਿਨ ਇਹ ਨਹੀਂ ਰੁਕਿਆ ਤਾਂ ਫਿਰ ਪੁਲਿਸ ਨੇ ਇਸ ਦੀ ਲੱਤ ਦੇ ਵਿੱਚ ਗੋਲੀ ਮਾਰ ਇਸ ਨੂੰ ਕਾਬੂ ਕਰ ਲਿਆ। ਕਾਬੂ ਕੀਤਾ ਗਿਆ ਸ਼ਖਸ ਪੁਲਿਸ ਦੇ ਵੱਲੋਂ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਨਸ਼ਾ ਤਸਕਰ ਤੇ ਪਹਿਲਾਂ ਵੀ ਚਾਰ ਮਾਮਲੇ ਦਰਜ ਨੇ। ਪੁਲਿਸ ਦੀ ਇਸ ਕਾਰਵਾਈ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆਈਆਂ। ਇਸ ਮਾਮਲੇ ਤੋਂ ਬਾਅਦ ਹੁਣ ਇਲਾਕੇ ਦੇ ਵਿੱਚ ਚਰਚਾ ਹੋਣ ਲੱਗੀ ਹੈ ਕਿ ਪੁਲਿਸ ਦੇ ਵੱਲੋਂ ਅੱਜ ਇੱਕ ਵਧੀਆ ਕਾਰਵਾਈ ਕੀਤੀ ਗਈ ਹੈ। ਇਸ ਦੇ ਨਾਲ ਹੋਰਨਾਂ ਨਸ਼ਾ ਤਸਕਰਾਂ ਨੂੰ ਵੀ ਡਰ ਬਣੇਗਾ। ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਭਵਿੱਖ ਦੇ ਵਿੱਚ ਵੀ ਦੇਖਣ ਨੂੰ ਮਿਲਣ।
ਪਤਾ ਕੀਤਾ ਤੇ ਇਹ ਪਤਾ ਲੱਗਾ ਕਿ ਜਿਹੜਾ ਇਹਨੂੰ ਜਿਹੜਾ ਡਰੱਗ ਦੇਣ ਵਾਲਾ ਜਿਹੜਾ ਉਹ ਜਰਨੈਲ ਸਿੰਘ, ਨਾਲ ਇਹਦੇ ਤਿੰਨ ਜਿਹੜੇ ਵਿਅਕਤੀ ਅਕਿਊਜ਼ਡ ਹੋਰ ਨੇ। ਅਸੀਂ ਤਿੰਨਾਂ ਤੇ ਹੀ ਜਿਹੜਾ FIR lodge ਕੀਤੀ। FIR lodge ਕੇ ਤਫਤੀਸ਼ ਸ਼ੁਰੂ ਕੀਤੀ ਤੇ ਇਹਨਾਂ ਨੂੰ ਅਸੀਂ ਇਹਨਾਂ ਦੇ ਘਰਾਂ ਤੇ ਵਗੈਰਾ ਰੇਡ ਕੀਤੇ ਤੇ ਸਾਨੂੰ ਇਹ ਜਰਨੈਲ ਸਿੰਘ ਜਿਹੜਾ ਇਹ ਸਾਨੂੰ ਮਿਲ ਗਿਆ। ਜਰਨੈਲ ਸਿੰਘ ਨੂੰ ਅੱਗੇ ਜਦੋਂ ਅਸੀਂ ਮੁਕੱਦਮੇ 'ਚ ਪੁੱਛਗਿੱਛ ਕਰਨ ਕੀਤੀ ਤੇ ਇਹਨਾਂ ਜਿਹੜੇ ਦੂਸਰੇ ਸਾਥੀਆਂ ਦਾ ਵੀ ਨਾਂ ਲਿਆ ਕਿ ਸਿਵਾਜਕੇ ਵਾਲੀ ਸਾਈਡ ਤੇ ਕਿਤੇ ਲੋਕੇਸ਼ਨ ਦੱਸੀ। ਉੱਥੇ DSP Sahib along with police party ਜਿਹੜੇ ਜਾ ਰਹੇ ਸੀ, ਜਦੋਂ ਸਿਵਾਜਕੇ ਦੇ ਨਹਿਰ ਕ੍ਰਾਸ ਕੀਤੀ, ਉੱਥੇ ਸਾਹਮਣੇ ਸਾਈਡ ਤੋਂ ਰੋਡ ਨਾਰੋ ਸੀਗਾ, ਗੱਡੀ ਆਈ, ਗੱਡੀ ਸਟਾਪ ਕੀਤੀ ਆਪਣੀ। ਇਹ ਜਿਹੜਾ ਗੱਡੀ ਦੀ ਬਾਰੀ ਚੋਂ ਖੁੱਲ ਕੇ ਭੱਜਣ ਲੱਗਾ ਸੀਗਾ, ਖੇਤਾਂ ਵਾਲੀ ਸਾਈਡ ਨੂੰ ਝੋਨਾ ਵਗੈਰਾ ਲੱਗਾ ਸੀਗਾ। ਇਹਨੂੰ ਰੁਕਣ ਦੀ ਕੋਸ਼ਿਸ਼ ਕੀਤੀ, ਇਹ ਰੁਕਿਆ ਨਹੀਂ। ਫਿਰ ਸਾਡੇ ਇੱਕ ਮੁਲਾਜ਼ਮ ਨੇ ਜਿਹੜਾ ਉਹਦੇ ਕੋਲ ਇਹਨੂੰ ਇਹ ਏਅਰ ਦੇ ਵਿੱਚ ਜਿਹੜਾ ਇੱਕ ਫਾਇਰ ਕੀਤਾ, ਉਹ ਫਿਰ ਨਹੀਂ ਰੁਕਿਆ। ਫਿਰ ਇਹਦੇ ਲੈਗ ਸ਼ਾਟ ਕੀਤਾ, ਲੈਗ ਸ਼ਾਟ ਨਾਲ ਫਿਰ ਇਹ ਡਿੱਗ ਗਿਆ ਤੇ ਜਿਹੜਾ ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਦੁਬਾਰਾ ਜਿਹੜਾ ਫਿਰ ਇਹਨੂੰ ਗ੍ਰਿਫਤਾਰ ਕੀਤਾ। ਸੋ ਇਹ ਜਿਹੜਾ ਜਰਨੈਲ ਸਿੰਘ ਹੈ, ਇਹਦੇ ਖਿਲਾਫ ਕਰੀਬ ਚਾਰ ਮੁਕੱਦਮੇ ਦਰਜ ਆ। ਪਹਿਲਾਂ ਇੱਕ NDPS act ਦਾ, ਉਹਦੇ ਬਾਅਦ ਫਿਰ ਇੱਕ ਹੋਰ NDPS act ਦਾ, ਉਹਦੇ ਵਿੱਚ ਇਹਨ ਮੁਲਾਜ਼ਮਾਂ ਨਾਲ ਵੀ ਰੈਜ਼ਿਸਟੈਂਸ ਕੀਤੀ, ਉਹਨਾਂ ਦਾ ਵੀ ਇਹਨ ਆਪਣੀ ਡਿਊਟੀ 'ਚ ਵਿਘਨ ਪਾਇਆ ਸੀ, ਉਹ ਵੀ ਸੈਕਸ਼ਨ ਐਡ ਨੇ। ਇਸ ਤੋਂ ਬਾਅਦ ਇੱਕ ਅੱਜ ਜਿਹੜਾ ਇਹਦਾ 304 ਦਾ ਮੁਕੱਦਮਾ ਜਿਹੜਾ ਅਸੀਂ ਜਿਹੜਾ ਇਹਦੇ ਤੇ ਦਰਜ ਹੋਇਆ। ਇਸ ਤੋਂ ਇਲਾਵਾ ਜਿਹੜਾ ਅਸੀਂ 100 ਜਿਹੜਾ ਹੁਣ ਜਿਹੜਾ ਇਹ ਜਿਹੜਾ ਭੱਜਣ ਲੱਗਾ ਸੀ, ਇਹਦੇ ਵਿੱਚ ਅਸੀਂ 262 BNS ਦਾ ਜਿਹੜਾ FIR lodge ਕੀਤੀ।
ਜੀ।
ਸੋ ਇਹ ਕ੍ਰਿਮੀਨਲ ਬੰਦਾ, ਇਹਦੇ ਚਾਰ ਜਿਹੜੇ ਮੁਕੱਦਮੇ ਜਿਹੜੇ ਇੱਥੇ ਦਰਜ ਨੇ।
ਸਰ, ਜੇ ਆਪਾਂ ਗੱਲ ਕਰੀਏ ਇਸ ਉਕਤ ਵਿਅਕਤੀ ਤੇ, ਕਿ ਇਹ ਪਹਿਲਾਂ ਸਜ਼ਾ ਨਹੀਂ ਭੁਗਤ ਚੁੱਕਿਆ, ਜੇਲ੍ਹ ਦੇ ਵਿੱਚ ਇਹਨੂੰ ਭੇਜਿਆ ਨਹੀਂ ਗਿਆ?
ਵੇਖੋ, ਸਾਰਾ ਪਰਚੇ ਦਰਜ ਹੈ, ਸਾਰਾ ਜੇਲ੍ਹ ਚੋਂ ਫਿਰ ਬੇਲ ਆਊਟ ਹੋ ਕੇ ਆ ਜਾਂਦੇ ਆ, ਲੇਕਿਨ ਕੰਮ ਇਹ ਜਿਹੜਾ ਇਹ ਕਰਦਾ ਸੀਗਾ, ਲੁਕ ਛਿਪ ਕੇ ਕਰਦਾ ਸੀਗਾ। ਪਰ ਸਾਡਾ ਹੁਣ ਇਹੀ ਹੈ ਵੀ ਹੁਣ ਸਾਡਾ ਇਹਨਾਂ ਦੇ ਪਿੱਛੇ ਹੀ ਅਸੀਂ, ਮਤਲਬ ਵੀ ਇਹਨਾਂ ਦੇ ਬਿਲਕੁਲ ਇਹਨਾਂ ਨੂੰ ਆਪਾਂ ਸਪੇਅਰ ਨਹੀਂ ਕਰਾਂਗੇ। ਜਿਹੜਾ ਵੀ ਡਰੱਗ ਵੇਚਦਾ ਜਾਂ ਜਿਹੜਾ ਕੋਈ ਵੀ ਬੰਦਾ ਇਹਨਾਂ ਨੂੰ ਫਾਈਨਾਂਸ ਕਰਦਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਪਿੰਡ ਦੇ ਵਿੱਚ ਡੀਆਈਜੀ ਵੀ ਆਏ ਨੇ, ਬੜੇ ਬੜੇ ਵੱਡੇ ਅਫਸਰ ਆਏ ਨੇ ਇੱਥੇ, ਮਤਲਬ ਸਾਡੇ ਡੀਐਸ ਦੇ ਜਲਾਲਾਬਾਦ ਦੇ ਪ੍ਰਸ਼ਾਸਨ, ਇਹ ਵੀ ਸਵੇਰੇ ਸ਼ਾਮ ਉੱਥੇ ਗੇੜਾ ਹੈ। ਫਿਰ ਇਹ ਜਦੋਂ ਫੜ ਕੇ ਪਰਚਾ ਦਿੰਦੇ ਨੇ, ਫਿਰ ਆ ਕੇ ਉਸੇ ਧੰਦੇ ਤੇ ਸ਼ੁਰੂ ਹੋ ਜਾਂਦੇ ਨੇ ਜੀ।
ਵੇਖੋ, ਇਹਦੇ ਵਿੱਚ ਕੀ ਹੈ, ਇਹ ਲੋਕ ਜੋ ਵਾਰ-ਵਾਰ ਜੁਰਮ ਦੇ ਕਰਨ ਦੇ ਆਦੀ ਹੈ, ਤਾਂਹੀਓ ਇਹਨਾਂ ਤੇ FIR ਦਰਜ ਹੁੰਦੀਆਂ। ਸੋ ਸਾਡੇ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਉਹ ਸ਼ੁਰੂ ਹੈ, ਨਿਰੰਤਰ ਹੈ, ਚੱਲ ਰਹੀ ਹੈ। ਹੁਣ ਜਿਹੜੀ ਦੂਜਾ ਐਸਪੈਕਟ ਇਹਦਾ ਹੈ ਵੀ ਜਿਹੜੇ ਜਿਹੜੇ ਲੋਕ ਇਹਦਾ ਜਿਹੜਾ ਨਸ਼ਈ ਬਣ ਚੁੱਕੇ ਆ, ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਵਾਸਤੇ ਜਿਹੜਾ ਇਹ ਸਿਚੁਏਸ਼ਨ ਚੋਂ ਜਿਹੜਾ ਨਿਕਲਣਾ ਜਿਹੜਾ ਬਹੁਤ ਔਖਾ ਹੈ। ਉਹਨਾਂ ਲਈ ਅਸੀਂ ਸਾਡਾ ਦੇਖੋ, ਪੰਜਾਬ ਗਵਰਨਮੈਂਟ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਸੀ ਉਹਨਾਂ ਨੇ ਬੜੇ ਵੈਲ ਡਿਫਾਈਨਡ ਜਿਹੜੇ ਓਟਸ ਕਲੀਨਿਕ ਹੈ, ਡੀ ਐਡਿਕਸ਼ਨ ਸੈਂਟਰ ਹੈ, ਜਿਨ੍ਹਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਹੁੰਦਾ ਵਾ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ। ਬੰਦੇ ਜਾਣ, ਉੱਥੇ ਜਾ ਕੇ ਆਪਣੀ ਐਡਮਿਸ਼ਨ ਕਰਾਉਣ, ਜੇ ਉਹ ਚਾਹਵੇ ਤੇ ਉਹ ਡੀ ਐਡਿਕਸ਼ਨ ਸੈਂਟਰ ਦਾਖਲ ਹੋ ਜੇ, ਨਹੀਂ ਤੇ ਓਟ ਸੈਂਟਰ ਚਲ ਜਾਓ, ਫ੍ਰੀ ਮੈਡੀਸਨ ਮਿਲਦੀ ਆ। ਸੋ ਘੱਟੋ ਘੱਟ ਸਾਡੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਵੀ ਜਿਹੜੇ ਬੱਚੇ ਇੱਧਰ ਚੱਲ ਗਏ ਆ, ਜੇ ਉਹ ਨਹੀਂ ਆਖੇ ਲੱਗਦੇ, ਸਾਨੂੰ ਦੱਸ ਦੇਣ, ਅਸੀਂ ਉਹਨਾਂ ਨੂੰ ਵਰਿਆ ਕੇ ਜਾਂ ਆਪਦੇ ਤਰੀਕੇ ਨਾਲ ਜਾ ਕੇ ਦਵਾਈ ਸ਼ੁਰੂ ਕਰਾਈਏ, ਰਾਦਰ ਕਿ ਜਦੋਂ ਉਹਨਾਂ ਦੀ ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ, ਫਿਰ ਉਹ ਬਲੇਮ ਦੇਣਾ ਸ਼ੁਰੂ ਕਰ ਲੈਂਦੇ ਵੀ ਲਓ ਜੀ, ਇਹ ਨਹੀਂ ਕਰਦੇ ਕੁਛ, ਉਹ ਨਹੀਂ ਕਰਦੇ।
ਜੀ।
ਸੋ ਪੇਰੈਂਟਸ ਦਾ ਵੀ ਫਰਜ਼ ਬਣਦਾ ਵਾ।
ਸਰ, ਕਈ ਅਜਿਹੇ ਮਾਮਲੇ ਆਏ ਨੇ, ਜੇ ਆਪਾਂ ਜਲਾਲਾਬਾਦ ਦੀ ਗੱਲ ਕਰੀਏ ਤਾਂ ਬਾਰਡਰ ਪੱਟੀ ਜੇ ਆਪਾਂ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪਿਛੜਾ ਹੈ। ਕਾਫੀ ਲੋਕ ਸੂਝਵਾਨ ਹੋਏ ਨੇ, ਪੜ੍ਹੇ ਲਿਖੇ ਵੀ ਇਸ ਚੀਜ਼ ਨੂੰ ਜਿਹੜੇ ਨਸ਼ੇ ਦੇ ਖਿਲਾਫ ਨੇ, ਪਰ ਜਿਨ੍ਹਾਂ ਨੂੰ ਇਹ ਆਦੀ ਹੋਗਾ ਨਸ਼ੇ ਦੇ, ਉਹਨਾਂ ਨੂੰ ਸੈਂਟਰ 'ਚ ਭੇਜਿਆ ਜਾਂਦਾ ਹੈ, ਸੈਂਟਰ ਦੇ ਵਿੱਚੋਂ ਆ ਕੇ ਉਹ ਫਿਰ ਇਸੇ ਦਲਦਲ ਦੇ ਵਿੱਚ ਫਸ ਜਾਂਦੇ ਨੇ। ਸਰ, ਇਹਦਾ ਕੀ ਮਤਲਬ ਸਮਝੀਏ?
ਵੇਖੋ, ਇਹਦਾ ਮਤਲਬ ਇਹ ਹੈ ਵੀ ਉਹਨੂੰ ਨਾ, ਜਿਹੜਾ ਬੰਦਾ ਸੈਂਟਰ ਚੋਂ 3 ਮਹੀਨੇ ਲਾ ਕੇ ਆ ਜਾਂਦਾ ਨਾ, ਉਹਨੂੰ ਇੱਕ ਤਾਂ ਦੀ will power ਚਾਹੀਦੀ ਆ, ਦੂਜਾ ਉਹਨੂੰ ਫੈਮਿਲੀ ਸਪੋਰਟ ਚਾਹੀਦੀ ਆ।
ਜੀ। ਜੀ। ਜੀ।
Will power ਤੇ ਫੈਮਿਲੀ ਸਪੋਰਟ ਮਿਲ ਜੇ ਤੇ ਉਹ ਬੰਦਾ ਫਿਰ ਦੁਬਾਰਾ ਨਹੀਂ ਉਧਰ ਜਾਂਦਾ। ਸੋ ਇਹ ਤੇ ਬੰਦੇ ਦੀਆਂ ਆਪ ਦੀਆਂ ਵੀ ਥੋੜੀਆਂ ਉਹਨੂੰ ਵੀ ਟਰਾਈ ਕਰਨੀ ਪਊਗੀ ਛੱਡਣ ਲਈ। ਬਾਕੀ ਸਾਡੇ ਵੱਲੋਂ ਵੇਖੋ ਪੂਰਾ ਸਾਥ ਹੈ। ਅਸੀਂ ਹੁਣ ਵੀ ਅਸੀਂ ਰਿਕੁਐਸਟ ਕਰਾਂਗੇ ਪਬਲਿਕ ਨੂੰ ਵੀ ਜਿਹੜੇ ਜਿਹੜੇ ਏਰੀਏ ਵਿੱਚ ਵੀ ਕੋਈ ਬੰਦਾ ਮਿਲਦਾ ਨਾ, ਉਹਨੂੰ ਕੋਈ ਡਰੱਗ ਐਡਿਕਟਸ ਮਿਲਦਾ, ਕੋਈ ਨਸ਼ਾ ਜਿਹੜਾ ਨਹੀਂ ਛੱਡ ਰਿਹਾ, ਕੋਈ ਤੰਗ ਕਰ ਰਿਹਾ ਪੇਰੈਂਟ, ਸਾਨੂੰ ਦੱਸਣ।
ਜੀ।
ਅਸੀਂ ਤੇ ਐਵਰੀਡੇ ਜਾ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ। ਜਿਹੜਾ ਅਸੀਂ ਪ੍ਰੋਜੈਕਟ ਆਸ ਸ਼ੁਰੂ ਕੀਤਾ ਹੋਇਆ, ਮੈਂ ਤੇ ਡੀਸੀ ਮੈਡਮ ਨੇ ਜਿਹੜਾ ਆਪਾਂ ਪੰਜਾਬ ਦੇ ਵਿੱਚ ਫਸਟ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਆਸ।
ਜੀ ਜੀ।
ਇਹਦੇ ਸੰਬੰਧ ਤੇ ਅਸੀਂ ਕਰੀਬ ਚਾਰ ਜਿਹੜੇ ਤਿੰਨ ਜਿਹੜੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਜਿਹੜੇ ਲਾ ਚੁੱਕੇ ਆ।
ਜੀ।
ਉਹਦੇ ਵਿੱਚ ਸਾਡਾ ਇਹੀ ਮਕਸਦ ਹੈ ਵੀ ਅਸੀਂ ਜਿਹੜੇ ਆਊਟਰੀਚ ਸੈਂਟਰਾਂ ਦੇ ਲਾਗੇ ਲਾਗੇ ਆਲੇ ਦੁਆਲੇ ਦੇ ਪਿੰਡ ਹੈ, ਜਿੱਥੇ ਕਿ ਉਹਨਾਂ ਦੀ 10 ਕਿਲੋਮੀਟਰ, 12 ਕਿਲੋਮੀਟਰ ਹੈ ਉੱਥੋਂ ਇਹ ਹਿਚਕਚਾਉਂਦੇ ਆ ਜਾਂ ਇਹ ਹੈਜੀਟੈਂਟ ਬਣ ਜਾਂਦੇ ਆ, ਨਸ਼ਾ ਉਹ ਛੱਡਣਾ ਨਹੀਂ ਚਾਹੁੰਦੇ ਜਾਂ ਛੱਡਣਾ ਚਾਹੁੰਦੇ, ਦਵਾਈ ਨਹੀਂ ਲੈਂਦੇ, ਉਹਨਾਂ ਨੂੰ ਅਸੀਂ ਜਾ ਕੇ ਆਪਾਂ ਐਡਵਾਈਸ ਕਰਦੇ ਹਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਯਾਰ ਤੁਸੀਂ ਆਓ, ਆਪ ਦਾ ਜਿਹੜਾ ਹੋਰ ਜੋ ਤੁਸੀਂ ਦੂਜੀਆਂ ਚੀਜ਼ਾਂ ਖਾਂਦੇ ਆ ਤੁਸੀਂ।
ਜੀ,